ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਸਿੰਘ ਮਾਨ। ਮੌਸਮ ਦੀ ਤਾਜ਼ਾ ਜਾਣਕਾਰੀ ਲਈ, ਅਗੇਤੀ ਜਾਣਕਾਰੀ ਲਈ ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਮਈ ਮਹੀਨੇ ਦੇ ਅੱਧ ਦੇ ਵਿੱਚੋਂ ਗੁਜ਼ਰ ਰਹੇ ਹਾਂਗੇ, ਜਿੱਥੇ ਲੋ ਦਾ ਚੱਲਣਾ ਇੱਕ ਆਮ ਜਿਹੀ ਗੱਲ ਬਣ ਜਾਂਦੀ ਆ, ਪਰ ਮੌਜੂਦਾ ਸਮੇਂ ਕੋਈ ਭਿਆਨਕ ਲੋ ਨਹੀਂ ਚੱਲ ਰਹੀ ਪੰਜਾਬ ਦੇ ਵਿੱਚ ਜਾਂ ਉੱਤਰ ਭਾਰਤ ਦੇ ਵਿੱਚ, ਕਿਉਂਕਿ ਜਾਂ ਤਾਂ ਕੋਈ ਨਾ ਕੋਈ ਪੱਛਮੀ ਸਿਸਟਮ ਆ ਜਾਂ ਜਿਹੜਾ ਮੀਂਹ ਹਨੇਰੀ ਨੂੰ ਅੰਜਾਮ ਦੇ ਜਾਂਦਾ, ਜਾਂ ਪੂਰਬ ਦੀ ਹਵਾ ਵਾਪਸੀ ਕਰ ਜਾਂਦੀ ਹੈ ਪੰਜਾਬ ਦੇ ਵਿੱਚ, ਜਿਹਦਾ ਕਰਕੇ ਦਿਨ ਦਾ ਪਾਰਾ ਵਧਣ ਤੋਂ ਫਿਰ ਫਿਰ ਪਿੱਛੇ ਨੂੰ ਆ ਜਾਂਦਾ ਗਾ। ਸੋ ਜੇ ਹੁਣ ਆਪਾਂ ਅੱਗੇ ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਆਉਂਦੇ 10-12 ਦਿਨ ਜਾਂ 10-15 ਦਿਨ ਕੋਈ ਵੱਡੇ ਪੱਧਰ ਤੇ ਮੀਂਹ ਹਨੇਰੀ ਦੀ ਸੰਭਾਵਨਾ ਨਹੀਂ ਬਣਦੀ ਦਿਖਾਈ ਦੇ ਰਹੀ। ਮੌਸਮ ਜ਼ਿਆਦਾਤਰ ਖੁਸ਼ਕ ਰਹੂਗਾ, ਪਰ ਬਾਈ ਚਾਂਸ ਕਿਤੇ ਨਿੱਕੀ ਮੋਟੀ ਹਲਚਲ ਜ਼ਰੂਰ ਹੋ ਸਕਦੀ ਹੈਗੀ ਜਦੋਂ ਕੋਈ ਕਮਜ਼ੋਰ ਪੱਛਮੀ ਸਿਸਟਮ ਪਹਾੜੀ ਖੇਤਰਾਂ ਤੋਂ ਗੁਜ਼ਰੂਗਾ। ਦਿਨ ਦਾ ਪਾਰਾ ਜਦੋਂ 40 ਡਿਗਰੀ ਪਾਰ ਹੋਊਗਾ ਤਾਂ ਦੁਪਹਿਰ ਬਾਅਦ ਕਿਤੇ ਗਰਜ ਚਮਕ ਵਾਲੇ ਬੱਦਲ, ਛਿੜਕਾ ਛਰਾਟਾ ਨਿੱਕੀ ਮੋਟੀ ਕਾਰਵਾਈ ਨੂੰ ਅੰਜਾਮ ਦੇ ਸਕਦੇ ਹੈਗੇ ਜਾਂ ਹਨੇਰੀ ਬੁੱਲੇ ਨੂੰ ਸੱਦਾ ਦੇ ਸਕਦੇ ਆ। ਇੱਕ ਅੱਧੀ ਵਾਰੀ ਐਦਾਂ ਵਾਪਰ ਸਕਦਾ ਗਾ, ਮਤਲਬ ਕਿ 19-20 ਮਈ ਦੇ ਆਸ-ਪਾਸ, ਪਰ ਦਿਨ ਦੇ ਪਾਰੇ ਵਿੱਚ ਲਗਾਤਾਰ ਵਾਧਾ ਹੁੰਦਾ ਰਹਿਣਾ, ਮੌਸਮ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਖੁਸ਼ਕ ਹੀ ਬਣਿਆ ਰਹਿਣਾ ਗਾ। ਖਾਸ ਗੱਲ ਇਹ ਵਾਪਰਨ ਜਾ ਰਹੀ ਆ ਹੁਣ, ਕਿਉਂਕਿ ਪੰਜਾਬ ਦੇ ਵਿੱਚ ਦੋ ਤਰ੍ਹਾਂ ਦੀ ਪੱਛੋਂ ਚੱਲਦੀ ਹੁੰਦੀ ਹੈ। ਇੱਕ ਤਾਂ ਪਹਾੜ ਤੇ ਪੱਛੋਂ ਦੀ ਹਵਾ ਹੁੰਦੀ ਹੈ ਜਿਹੜੀ ਖੁਸ਼ਕ ਹੁੰਦੀ ਹੈਗੀ ਤੇ ਹਲਕਾ ਇਹਦੇ ਵਿੱਚ ਠੰਡਕ ਵੀ ਹੁੰਦੀ ਹੈ। ਅਸਲ ਦੇ ਵਿੱਚ ਇਹ ਜ਼ਿਆਦਾਤਰ ਸਿਆਲਾਂ ਦੇ ਵਿੱਚ ਚੱਲਦੀ ਹੁੰਦੀ ਹੈਗੀ। ਤੇ ਇੱਕ ਚੱਲਦੀ ਹੁੰਦੀ ਹੈ ਦੱਖਣ ਪੱਛੋਂ, ਜਿਹੜੀ ਗਰਮ ਹੁੰਦੀ ਹੈ, ਕਾਫੀ ਗਰਮ ਹੁੰਦੀ ਹੈ, ਇਹ ਜ਼ਿਆਦਾਤਰ ਗਰਮੀ ਵਿੱਚ ਚੱਲਦੀ ਹੁੰਦੀ ਹੈ ਜਦੋਂ ਲੋ ਦਾ ਦੌਰਾ ਭਿਆਨਕ ਰੂਪ ਲੈਂਦਾ ਹੁੰਦਾ ਗਾ। ਤਾਂ ਆਉਂਦੇ ਦਿਨਾਂ ਦੇ ਵਿੱਚ ਵੀ ਇਹ ਜਿਹੜਾ ਮਾਹੌਲ ਬਣਦਾ ਦਿਖਾਈ ਦੇ ਸਕਦਾ, ਕਿਉਂਕਿ ਦੱਖਣ ਤੇ ਪੱਛੋਂ ਦੀ ਹਵਾ ਜਿਹੜੀ ਸਿੰਧ ਬਲੋਚਿਸਤਾਨ ਦੇ ਗਰਮ ਇਲਾਕਿਆਂ ਤੋਂ ਹੋ ਕੇ ਉੱਠ ਕੇ ਆਉਂਦੀ ਹੈਗੀ, ਰਾਜਸਥਾਨ ਦੇ ਉੱਪਰ ਦੀ ਘੁੰਮ ਕੇ, ਲਹਿੰਦੇ ਪੰਜਾਬ ਦੇ ਉੱਪਰ ਦੀ ਘੁੰਮ ਕੇ ਜਿਹੜੀ ਪੰਜਾਬ ਦੇ ਵਿੱਚ ਦਾਖਲ ਹੁੰਦੀ ਹੈਗੀ, ਜਿਹਦਾ ਕਰਕੇ ਪੰਜਾਬ ਦੇ ਵਿੱਚ ਦਿਨ ਦਾ ਪਾਰਾ 45 ਡਿਗਰੀ ਪਾਰ ਵੀ ਚੱਲ ਜਾਂਦਾ ਹੁੰਦਾ ਪੰਜਾਬ ਦੇ ਦੱਖਣ ਪੱਛਮੀ ਖੇਤਰਾਂ ਦੇ ਵਿੱਚ। ਤਾਂ ਆਗਾਮੀ ਦਿਨਾਂ ਦੇ ਵਿੱਚ ਵੀ ਇਦਾਂ ਵਾਪਰਨ ਦੀ ਸੰਭਾਵਨਾ ਹੈਗੀ ਹੈਗੀ। ਖਾਸ ਕਰਕੇ 20 ਮਈ ਤੱਕ ਹਲਕਾ ਵਾਧਾ ਹੁੰਦਾ ਰਹਿਣਾ ਗਾ ਦਿਨ ਦੇ ਪਾਰੇ ਵਿੱਚ। ਬਹੁਤੇ ਖੇਤਰਾਂ ਦੇ ਵਿੱਚ 40, 41, 42, 43, 44, 45 ਡਿਗਰੀ ਐਦਾਂ ਰਿਕਾਰਡ ਹੁੰਦਾ ਰਹਿਣਾ ਦਿਨ ਦਾ ਪਾਰਾ। ਪਰ 20 ਮਈ ਤੋਂ ਬਾਅਦ ਜਿਹੜਾ ਲੋ ਦਾ ਦੌਰਾ ਹੋਰ ਵੀ ਭਿਆਨਕ ਹੋ ਜਾਣਾ, ਇੰਟੈਂਸ ਹੀਟ ਵੇਵ ਲੋ ਚੱਲਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਆ। ਸਿੰਧ ਬਲੋਚਿਸਤਾਨ ਦੇ ਇਲਾਕਿਆਂ ਤੋਂ ਜਾਂ ਰਾਜਸਥਾਨ ਦੇ ਗਰਮ ਇਲਾਕਿਆਂ ਤੋਂ ਹੋ ਕੇ ਜਿਹੜੀਆਂ ਗਰਮ ਹਵਾਵਾਂ ਨੇ, ਦੱਖਣ ਪੱਛੋਂ ਦੀਆਂ ਹਵਾਵਾਂ ਨੇ, ਉਹ ਪੰਜਾਬ ਦੇ ਵਿੱਚ ਦਾਖਲ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ, ਜਿਹਦਾ ਕਰਕੇ ਪੰਜਾਬ ਦੇ ਵਿੱਚ ਦਿਨ ਦੇ ਪਾਰੇ ਵਿੱਚ ਵਾਧਾ ਹੋਊਗਾ। ਮਤਲਬ ਕਿ ਕਿਤੇ ਕਿਤੇ ਪੰਜਾਬ ਦੇ ਵਿੱਚ 45, 46, 47 ਡਿਗਰੀ ਤੱਕ ਵੀ ਜਿਹੜਾ ਦਿਨ ਦਾ ਪਾਰਾ ਰਿਕਾਰਡ ਹੋ ਸਕਦਾ, ਖਾਸ ਕਰਕੇ ਬਠਿੰਡਾ, ਮਾਨਸਾ, ਮੁਕਤਸਰ ਏਰੀਆ ਹੋ ਗਿਆ, ਫਾਜ਼ਿਲਕਾ ਹੋ ਗਿਆ, ਹਨੂੰਮਾਨਗੜ੍ਹ, ਗੰਗਾਨਗਰ ਇਲਾਕੇ ਹੋ ਗਏ। ਤਾਂ ਆਉਂਦੇ ਦਿਨਾਂ ਦੇ ਵਿੱਚ ਮੁੱਖ ਤੌਰ ਤੇ ਇਹੀ ਸੰਭਾਵਨਾ ਵੀ ਲੋ ਚੱਲੂਗੀ, ਤਕੜੀ ਲੋ ਚੱਲੂਗੀ ਆਉਂਦੇ ਦਿਨਾਂ ਦੇ ਵਿੱਚ। ਤੇ ਦੂਜੀ ਖਬਰ ਇਹ ਆ ਮੌਨਸੂਨ ਨੂੰ ਲੈ ਕੇ ਕਿ ਮੌਨਸੂਨ 2024 ਦੀ ਪ੍ਰਕਿਰਿਆ ਜਿਹੜੀ ਜਲਦੀ ਸ਼ੁਰੂ ਹੋ ਸਕਦੀ ਆ। 19-20 ਮਈ ਦੇ ਆਸ-ਪਾਸ ਮੌਨਸੂਨ 2024 ਬੰਗਾਲ ਦੀ ਖਾੜੀ ਦੇ ਵਿੱਚ ਦਸਤਕ ਦੇ ਸਕਦੇ ਆ। ਅੰਡੇਮਾਨ ਨਿਕੋਬਾਰ ਦੀਪ ਸਮੂਹ ਤੇ ਮੌਨਸੂਨ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਸਕਦੀ ਹੈਗੀ 2024 ਦੀ 19-20 ਮਈ ਨੂੰ। ਤਾਂ ਉਸ ਤੋਂ ਬਾਅਦ ਜਿਹੜਾ ਇੱਕ ਦੂਜੀ ਖਬਰ ਚੰਗੀ ਇਹ ਹੈ ਵੀ ਕੇਰਲ ਤੱਟ ਤੇ ਮੌਨਸੂਨ ਆਮ ਨਾਲੋਂ ਪਹਿਲਾਂ ਪਹੁੰਚ ਸਕਦੀ ਹੈਗੀ। ਇਦਾਂ ਦੀ ਪੋਸੀਬਿਲਿਟੀ ਹੈਗੀ ਹੈਗੀ ਵੀ ਪਹਿਲਾਂ ਦਸਤਕ ਦੇ ਸਕਦੀ ਹੈ। ਜਿੱਥੇ 1 ਜੂਨ ਨੂੰ ਕੇਰਲ 'ਚ ਮੌਨਸੂਨ ਪੁੱਜਦੀ ਹੁੰਦੀ ਹੈਗੀ, ਤਾਂ ਇਸ ਵਾਰ ਲੱਗਦਾ ਵੀ 3-4 ਦਿਨ ਜਾਂ 4-5 ਦਿਨ ਅਗੇਤੀ ਮੌਨਸੂਨ ਦਸਤਕ ਦੇ ਸਕਦੀ ਹੈ ਭਾਰਤ ਦੇ ਵਿੱਚ।
ਤਾਂ ਬਾਕੀ ਇਲਾਕਿਆਂ ਦੇ ਵਿੱਚ ਮੌਨਸੂਨ ਨੂੰ ਲੈ ਕੇ ਕਿੱਦਾਂ ਦੀ ਅਪਡੇਟ ਰਹੂਗੀ, ਕਦੋਂ ਮੌਨਸੂਨ ਆਊ, ਕਿੰਨੇ ਕੁ ਮੀਂਹ ਪੈਣਗੇ, ਉਹਦੇ ਬਾਰੇ ਜਲਦੀ ਅਸੀਂ ਮੌਨਸੂਨ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਸੋ ਤਦ ਤੱਕ ਲਈ ਧੰਨਵਾਦ ਜੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਧੰਨਵਾਦ।